ਇਹ ਆ ਜੀ ਬਾਬਿਆਂ ਦੀ ਜਗ੍ਹਾ, ਠੀਕ ਆ। ਪਹਿਲੀ ਵਾਰੀ ਆਏ ਦਿੱਲੀ ਜਾਂਦੇ ਆ, ਜਿਹੜੀ ਜਗ੍ਹਾ ਆ ਨਾ ਬਾਬਿਆਂ ਦੀ ਉੱਥੇ ਆ। ਤੇ ਦੇਖੋ ਨਰਾਗ ਸਾਡਾ ਇਹ ਬਲੌਗ, ਠੀਕ ਹੈ ਜੀ। ਡਰਾਈਵਰ ਵੀਰ ਜਿੰਨੇ ਵੀ ਆ ਸਾਰੇ ਇੱਥੇ ਮੱਥਾ ਟੇਕ ਕੇ ਆਉਂਦੇ ਆ, ਠੀਕ ਹੈ ਜੀ। ਜਿੰਨੇ ਵੀ ਡਰਾਈਵਰ ਵੀਰ ਆ ਸਾਰੇ ਹੀ ਆ ਵਾਹਿਗੁਰੂ,
ਤਾਰ ਚੱਕ।
ਸਾਰੇ ਮੱਥਾ ਟੇਕਦੇ ਆ। ਬਾਬਾ ਜੀ ਮਿਹਰ ਕਰਿਓ ਤੁਹਾਡਾ ਇੱਥੇ।
ਇਹ ਜਗ੍ਹਾ ਨਗੱਜੇ ਪੀਰ ਦੀ ਆ।
ਕਿਹੜੀ ਭਾਜੀ?
ਨਗੱਜਾ ਪੀਰ ਦੀ ਜਗ੍ਹਾ, ਨਗੱਜਾ।
ਨਗੱਜਾ ਪੀਰ ਜੀ ਬਾਬਾ ਜੀ ਜਗ੍ਹਾ ਆ।
ਇਹ ਐਡਾ ਲੰਬਾ ਸੀ ਨਗੱਜਾ ਪੀਰ।
ਹਾਂਜੀ।
ਅੱਛਾ ਜੀ।
ਉਹ ਭਾਈ।
ਕੋਈ ਨਗੱਜਾ ਪੀਰ ਮਹਾਰਾਜ ਦੀ ਜਗ੍ਹਾ ਆ ਬਾਬਾ ਜੀ ਦੀ ਇਹ, ਠੀਕ ਹੈ ਜੀ।
ਆ ਖੜਾਵਾਂ।
ਦੇਖ ਲਓ ਬਾਬਾ ਜੀ ਦੇ ਏਡੇ ਏਡੇ ਪੈਰ ਸੀ, ਅਸਲ ਆ ਇਹ, ਠੀਕ ਹੈ ਜੀ। ਤੇ ਉਹ ਹਿੰਦੀ ਦੇ ਵਿੱਚ ਲਿਖਿਆ ਹੋਇਆ ਉੱਦਾਂ ਵੈਸੇ, ਉਹ ਤੁਸੀਂ ਦੇਖਦੇ ਹੋਣੇ ਆ, ਦੇਖ ਲਓ, ਠੀਕ ਹੈ ਜੀ। ਜਿੰਨੇ ਵੀ ਡਰਾਈਵਰ ਵੀਰ ਆ ਸਾਰੇ ਇੱਥੇ ਮੱਥਾ ਟੇਕ ਕੇ ਬਾਬਿਆਂ ਦੀ ਜਗ੍ਹਾ 'ਤੇ ਜਾਂਦੇ ਆ। ਆਹ ਦੇਖੋ ਹਿੰਦੀ ਆਪਾਂ ਨੂੰ ਤਾਂ ਸਾਨੂੰ ਪਤਾ ਘੱਟ ਆਉਂਦੀ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਆ। ਅਸਲ 'ਚ ਆ ਦੇਖ ਲਓ ਐਡੇ ਬਾਬਾ ਜੀ ਦੇ ਪੈਰ ਸੀ ਅਸਲ 'ਚ। ਇਹ ਦੂਜੀਆਂ ਆ, ਉੱਧਰ ਵੀ ਪਈਆਂ ਜਿਹੜੀਆਂ ਜੇ ਯੂਜ਼ ਵਰਤ ਹੋਈਆਂ ਨਾ, ਇੱਧਰ ਵੀ ਆ ਦੇਖੋ ਅਸਲ ਹੈ ਇਹ ਬਾਬਾ ਜੀ ਦੀ, ਠੀਕ ਹੈ ਜੀ। ਆ ਵੀ ਦੇਖੋ ਇੱਧਰ ਆ ਰਹੀ, ਆ ਦੇਖੋ ਇਹ ਵੀ ਉਸ ਟਾਈਮ ਦੀ ਆ, ਠੀਕ ਹੈ ਜੀ। ਦੇਖ ਲਓ ਇਹ ਨਗੱਜਾ ਪੀਰ ਬਾਬਾ ਜੀ ਦੀ ਜਗ੍ਹਾ ਆ, ਹੈ ਨਾ। ਤੇ ਆਹ ਦੇਖੋ ਚਾਂਦੀ ਦਾ, ਠੀਕ ਹੈ ਜੀ, ਬਾਬਾ ਜੀ ਦੇ ਤਾਜ। ਠੀਕ ਹੈ ਜੀ, ਐਡੇ ਪੈਰ ਸੀ ਬਾਬਾ ਜੀ, ਦੇਖ ਲਓ ਆਪ। ਠੀਕ ਹੈ ਜੀ, ਬਾਬਾ ਜੀ ਆਪ ਕੱਢੇ ਹੋਣਗੇ। ਆਹ ਦੇਖੋ। ਚਲੋ ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਦੇ ਵਿੱਚ। ਕਮੈਂਟ ਕਰਕੇ ਦੱਸੋ, ਬਣੇ ਰਹੋ ਬਲੌਗ ਦੇ ਵਿੱਚ।